Punjab ਦੇ ਵਿੱਚ ਪਿਛਲੇ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਹੇ ਨੇ, ਜਿਸ ਦੇ ਕਰਕੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਸਾਰੇ ਪਾਸੇ ਹੀ ਜਿਹੜੀ ਤਬਾਹੀ ਹੈ ਉਹ ਮਚੀ ਹੋਈ ਹੈ। ਜਿੰਨੇ ਵੀ ਦਰਿਆ ਤੇ ਨਾਲੇ ਨੇ, ਸਾਰੇ ਹੀ ਉਫਾਨ ਤੇ ਚੱਲ ਰਹੇ ਨੇ ਤੇ ਇਸ ਸਮੇਂ ਪੰਜਾਬ ਦੇ ਵਿੱਚ ਪੂਰੀ ਜਿਹੜੀ ਤਬਾਹੀ ਹੈ ਉਹ ਮਚੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਘੱਗਰ ਦੇ, ਬਿਆਸ ਦੇ ਕਿੰਨੀ ਵਾਰ ਫਲੱਡ ਗੇਟ ਨੇ ਜਿਹੜੇ ਉਹ ਵੀ ਖੋਲ੍ਹ ਦਿੱਤੇ ਗਏ ਨੇ, ਤਾਂ ਜੋ ਪੰਜਾਬ ਦੇ ਵਿੱਚ ਕੋਈ ਅਣਹੋਣੀ ਘਟਨਾ ਜਿਹੜੀ ਉਹ ਨਾ ਵਾਪਰ ਸਕੇ। ਇਸ ਸਮੇਂ ਸਤਲੁਜ ਤੇ ਬਿਆਸ ਨੇ ਜਿਹੜੇ ਉਹਨਾਂ ਨੇ ਪੂਰੇ ਪੰਜਾਬ ਦੇ ਲੋਕਾਂ ਨੂੰ ਡਰਾ ਕੇ ਰੱਖਿਆ ਹੋਇਆ ਹੈ, ਕਿਉਂਕਿ ਸਤਲੁਜ ਤੇ ਬਿਆਸ ਹੈ ਜੋ ਉਹ ਉਫਾਨ ਤੇ ਚੱਲ ਰਹੇ ਨੇ ਤੇ ਉਹਨਾਂ ਦੇ ਜਿਹੜੇ ਬੰਨ੍ਹ ਨੇ ਉਹ ਵੀ ਕਮਜ਼ੋਰ ਹੋ ਚੁੱਕੇ ਨੇ। ਕਿਸੇ ਵੀ ਸਮੇਂ ਪੰਜਾਬ ਦੇ ਵਿੱਚ ਜਿਹੜੀ ਤਬਾਹੀ ਹੈ ਉਹ ਆ ਸਕਦੀ ਹੈ ਤੇ ਮੌਸਮ ਵਿਭਾਗ ਵੱਲੋਂ ਸਮੇਂ-ਸਮੇਂ ਤੇ ਜਿਹੜਾ ਅਲਰਟ ਹੈ ਉਹ ਵੀ ਜਾਰੀ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਹਲਚਲ ਮਚੀ ਹੋਈ ਹੈ, ਲੋਕਾਂ ਨੂੰ ਭਾਜੜਾਂ ਪਈਆਂ ਹੋਈਆਂ ਨੇ, ਜਗ੍ਹਾ ਜਗ੍ਹਾ ਤੇ ਸਾਇਰਨ ਵੱਜ ਰਹੇ ਨੇ। ਖਤਰਾ ਅਜੇ ਵੀ ਪੰਜਾਬ ਦੇ ਸਿਰ ਤੇ ਮੰਡਰਾ ਰਿਹਾ ਹੈ, ਖਤਰਾ ਅਜੇ ਟਲਿਆ ਨਹੀਂ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨ ਨੇ ਜਿਹੜੇ ਉਹ ਸੌਖੇ ਲੰਘਣ ਵਾਲੇ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਸਤਲੁਜ ਹੈ ਜਿਹੜਾ ਉਹ ਲੋਕਾਂ ਨੂੰ ਡਰਾ ਰਿਹਾ ਹੈ। ਇੱਕ ਤੇ ਸਤਲੁਜ ਉਫਾਨ ਤੇ ਚੱਲ ਰਿਹਾ ਹੈ, ਖਤਰੇ ਦੇ ਨਿਸ਼ਾਨ ਤੋਂ ਉੱਚੇ ਪੱਧਰ ਤੇ ਜੋ ਸਤਲੁਜ ਦਾ ਪਾਣੀ ਹੈ ਉਹ ਪਹੁੰਚਿਆ ਹੋਇਆ ਹੈ। ਦੂਸਰੇ ਨੰਬਰ ਤੇ ਜਿਹੜੇ ਆਸ-ਪਾਸ ਦੇ ਬੰਨ੍ਹ ਨੇ ਉਹ ਵੀ ਕਮਜ਼ੋਰ ਹੋ ਚੁੱਕੇ ਨੇ, ਮਤਲਬ ਕਿ ਸਤਲੁਜ ਕਿਸੇ ਵੀ ਵੇਲੇ ਜਿਹੜੀ ਤਬਾਹੀ ਹੈ ਉਹ ਮਚਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਤਬਾਹੀ ਮਚੀ ਹੋਈ ਹੈ ਤੇ ਕਿੰਨੇ ਹੀ ਲੋਕਾਂ ਦੀ ਜਿਹੜੀ ਜਾਨ ਹੈ ਉਹ ਚਲੀ ਗਈ ਹੈ। ਹਾਲਾਂਕਿ ਲੋਕ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਵੀ ਨਜ਼ਰ ਆ ਰਹੇ ਨੇ ਕਿ ਸਾਡੇ ਘਰ ਢਹਿ ਢੇਰੀ ਹੋ ਗਏ ਨੇ, ਕਿੰਨੀਆਂ ਹੀ ਕੀਮਤੀ ਜਾਨਾਂ ਲੋਕਾਂ ਦੀਆਂ ਚਲੀਆਂ ਗਈਆਂ ਨੇ, ਫਸਲਾਂ ਤਬਾਹ ਹੋ ਗਈਆਂ ਨੇ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਹੇ ਨੇ, ਜਿਸ ਦੇ ਕਰਕੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਸਾਰੇ ਪਾਸੇ ਹੀ ਜਿਹੜੀ ਤਬਾਹੀ ਹੈ ਉਹ ਮਚੀ ਹੋਈ ਹੈ। ਜਿੰਨੇ ਵੀ ਦਰਿਆ ਤੇ ਨਾਲੇ ਨੇ, ਸਾਰੇ ਹੀ ਉਫਾਨ ਤੇ ਚੱਲ ਰਹੇ ਨੇ ਤੇ ਇਸ ਸਮੇਂ ਪੰਜਾਬ ਦੇ ਵਿੱਚ ਪੂਰੀ ਜਿਹੜੀ ਤਬਾਹੀ ਹੈ ਉਹ ਮਚੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਘੱਗਰ ਦੇ, ਬਿਆਸ ਦੇ ਕਿੰਨੀ ਵਾਰ ਫਲੱਡ ਗੇਟ ਨੇ ਜਿਹੜੇ ਉਹ ਵੀ ਖੋਲ੍ਹ ਦਿੱਤੇ ਗਏ ਨੇ, ਤਾਂ ਜੋ ਪੰਜਾਬ ਦੇ ਵਿੱਚ ਕੋਈ ਅਣਹੋਣੀ ਘਟਨਾ ਜਿਹੜੀ ਉਹ ਨਾ ਵਾਪਰ ਸਕੇ। ਇਸ ਸਮੇਂ ਸਤਲੁਜ ਤੇ ਬਿਆਸ ਨੇ ਜਿਹੜੇ ਉਹਨਾਂ ਨੇ ਪੂਰੇ ਪੰਜਾਬ ਦੇ ਲੋਕਾਂ ਨੂੰ ਡਰਾ ਕੇ ਰੱਖਿਆ ਹੋਇਆ ਹੈ, ਕਿਉਂਕਿ ਸਤਲੁਜ ਤੇ ਬਿਆਸ ਹੈ ਜੋ ਉਹ ਉਫਾਨ ਤੇ ਚੱਲ ਰਹੇ ਨੇ ਤੇ ਉਹਨਾਂ ਦੇ ਜਿਹੜੇ ਬੰਨ੍ਹ ਨੇ ਉਹ ਵੀ ਕਮਜ਼ੋਰ ਹੋ ਚੁੱਕੇ ਨੇ। ਕਿਸੇ ਵੀ ਸਮੇਂ ਪੰਜਾਬ ਦੇ ਵਿੱਚ ਜਿਹੜੀ ਤਬਾਹੀ ਹੈ ਉਹ ਆ ਸਕਦੀ ਹੈ ਤੇ ਮੌਸਮ ਵਿਭਾਗ ਵੱਲੋਂ ਸਮੇਂ-ਸਮੇਂ ਤੇ ਜਿਹੜਾ ਅਲਰਟ ਹੈ ਉਹ ਵੀ ਜਾਰੀ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਹਲਚਲ ਮਚੀ ਹੋਈ ਹੈ, ਲੋਕਾਂ ਨੂੰ ਭਾਜੜਾਂ ਪਈਆਂ ਹੋਈਆਂ ਨੇ, ਜਗ੍ਹਾ ਜਗ੍ਹਾ ਤੇ ਸਾਇਰਨ ਵੱਜ ਰਹੇ ਨੇ। ਖਤਰਾ ਅਜੇ ਵੀ ਪੰਜਾਬ ਦੇ ਸਿਰ ਤੇ ਮੰਡਰਾ ਰਿਹਾ ਹੈ, ਖਤਰਾ ਅਜੇ ਟਲਿਆ ਨਹੀਂ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨ ਨੇ ਜਿਹੜੇ ਉਹ ਸੌਖੇ ਲੰਘਣ ਵਾਲੇ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਸਤਲੁਜ ਹੈ ਜਿਹੜਾ ਉਹ ਲੋਕਾਂ ਨੂੰ ਡਰਾ ਰਿਹਾ ਹੈ। ਇੱਕ ਤੇ ਸਤਲੁਜ ਉਫਾਨ ਤੇ ਚੱਲ ਰਿਹਾ ਹੈ, ਖਤਰੇ ਦੇ ਨਿਸ਼ਾਨ ਤੋਂ ਉੱਚੇ ਪੱਧਰ ਤੇ ਜੋ ਸਤਲੁਜ ਦਾ ਪਾਣੀ ਹੈ ਉਹ ਪਹੁੰਚਿਆ ਹੋਇਆ ਹੈ। ਦੂਸਰੇ ਨੰਬਰ ਤੇ ਜਿਹੜੇ ਆਸ-ਪਾਸ ਦੇ ਬੰਨ੍ਹ ਨੇ ਉਹ ਵੀ ਕਮਜ਼ੋਰ ਹੋ ਚੁੱਕੇ ਨੇ, ਮਤਲਬ ਕਿ ਸਤਲੁਜ ਕਿਸੇ ਵੀ ਵੇਲੇ ਜਿਹੜੀ ਤਬਾਹੀ ਹੈ ਉਹ ਮਚਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਤਬਾਹੀ ਮਚੀ ਹੋਈ ਹੈ ਤੇ ਕਿੰਨੇ ਹੀ ਲੋਕਾਂ ਦੀ ਜਿਹੜੀ ਜਾਨ ਹੈ ਉਹ ਚਲੀ ਗਈ ਹੈ। ਹਾਲਾਂਕਿ ਲੋਕ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਵੀ ਨਜ਼ਰ ਆ ਰਹੇ ਨੇ ਕਿ ਸਾਡੇ ਘਰ ਢਹਿ ਢੇਰੀ ਹੋ ਗਏ ਨੇ, ਕਿੰਨੀਆਂ ਹੀ ਕੀਮਤੀ ਜਾਨਾਂ ਲੋਕਾਂ ਦੀਆਂ ਚਲੀਆਂ ਗਈਆਂ ਨੇ, ਫਸਲਾਂ ਤਬਾਹ ਹੋ ਗਈਆਂ ਨੇ।